ਹਾਂ ਵੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਂ ਕਰਦੇ ਯਾਰ।
ਸਤਿ ਸ਼੍ਰੀ ਅਕਾਲ।
ਆਏ ਹਾਏ ਹਾਏ, ਤੇਰੀ ਸਤਿ ਸ਼੍ਰੀ ਅਕਾਲ। ਤੇ ਟਰੈਕਟਰ ਦਿਖਾਉਣਾ ਬਾਈ?
ਹਾਂਜੀ।
ਤੇ ਆ ਜਾ ਯਾਰ, ਫਿਰ ਤੇਰਾ ਟਰੈਕਟਰ ਹੀ ਦਿਖਾਉਣੇ ਹੈਗੇ। ਲੈ ਵੀ ਮਿੱਤਰੋ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਆਰਾਮ ਨਾਲ ਬਹਿ ਜਾ। ਤੇ ਕਿਹੜਾ ਟਰੈਕਟਰ ਆ ਫਿਰ ਤੇਰੇ? ਜੌਂਡੀਅਰ ਆ। ਮਾੜਾ ਮਾਡਲ ਦਿਖਾ ਦੇ ਚੰਗਾ, ਆ ਜਾ, ਸ਼ੌਂਕ ਨਾਲ ਕਰਾਂਗੇ ਤੇਰੀ ਵੀਡੀਓ। ਚੱਕ ਜੌਂਡੀਅਰ। ਓ ਤੂੰ ਪਾਸੇ ਕਰ ਲਾ। ਹਾਂ, ਲੈ ਵੀ 4x4 ਹੈਗਾ?
ਹਾਂਜੀ।
4x4 ਹੈਗਾ?
ਹਾਂਜੀ।
ਅੱਛਾ ਜੀ। ਤੇ ਹੋਰ ਫਿਰ ਪੜ੍ਹਦਾ ਗਾ?
ਹਾਂਜੀ।
ਟਰੈਕਟਰ ਦਾ ਸ਼ੌਂਕ ਆ ਤੈਨੂੰ?
ਹਾਂਜੀ।
ਅੱਛਾ, ਤੇ ਧੋਨਾ ਧੂਨਾ ਵੀ ਹੁੰਦਾ ਟਰੈਕਟਰ ਨੂੰ?
ਹਾਂਜੀ।
ਕੀ ਨਾਂ ਜੀ ਤੁਹਾਡਾ?
ਜਸ਼ਨ।
ਜਸ਼ਨਪ੍ਰੀਤ ਜੀ, ਪੂਰਾ ਨਾਂ?
ਜਸ਼ਨਪ੍ਰੀਤ ਜੀ।
ਕਿਹੜੀ ਕਲਾਸ ਚ ਪੜ੍ਹਦਾ?
ਪਹਿਲੀ ਚ।
ਪਹਿਲੀ ਚ। ਸ਼ੌਂਕ ਟਰੈਕਟਰਾਂ ਦਾ ਹੈ?
ਹਾਂਜੀ।
ਅੱਛਾ, ਘਰੇ ਟਰੈਕਟਰ ਹੈਗਾ ਕਿ ਗੱਡੀ ਆ?
ਗੱਡੀ ਆ।
ਗੱਡੀ ਆ, ਅੱਛਾ। ਕਿਹੜੀ ਗੱਡੀ ਆ?
ਥਾਰ।
ਥਾਰ ਆ? ਉਹ ਥਾਰ ਨਹੀਂ ਹੈਗੀ, ਉਹ ਦੂਜੀ ਹੋਈ ਆ ਤੁਹਾਡੇ ਤਾਂ। ਅੱਛਾ, ਚੱਲ ਕੋਈ ਗੱਲ ਨਹੀਂ, ਜਵਾਕ ਨੂੰ ਕੀ ਹੁੰਦਾ ਪਤਾ ਹੈ ਨਾ। AS agro tyre wheel ਹੈ ਨਾ ਵੀ, AS agro tyre wheel ਤੁਹਾਨੂੰ ਬਹੁਤ ਕੁਝ ਦਿਖਾਉਂਦਾ ਗਾ, ਇੰਪਲੀਮੈਂਟ ਦਿਖਾਉਂਦਾ, ਪਰ ਆਹ ਇੰਪਲੀਮੈਂਟ ਕਿਸੇ ਦੇ ਦਿਲ ਦਾ ਹੈ ਨਾ। ਮੈਨੂੰ ਤੁਰੇ ਜਾਂਦੇ ਨੂੰ ਕਹਿੰਦਾ, "ਵੀਰੇ, ਵੀਡੀਓ ਕਰਕੇ ਜਾਇਓ ਮੇਰੇ ਟਰੈਕਟਰ ਦੀ।" ਮੈਂ ਕਿਹਾ, "ਲੈ ਯਾਰ, ਕੀ ਪਤਾ ਤੇਰੀਆਂ ਦੁਆਵਾਂ ਨਾਲ ਹੀ ਮੇਰਾ ਚੈਨਲ ਚੱਲਿਆ ਹੋਇਆ ਹੋਵੇ।" ਹੈਂ, ਉਹ ਤਾਂ ਮੈਂ ਬੱਚਿਆਂ ਦੀ ਵੀਡੀਓ ਪਾਉਂਦਾ ਨਹੀਂ ਹੁੰਦਾ ਗਾ, ਤੇ ਪਰ ਤੇਰੇ ਟਰੈਕਟਰ ਦੀ ਪਾ ਦਿੰਦਾ। ਹੋਰ ਕੁਝ ਕਹਿਣਾ ਆਪਦੇ ਟਰੈਕਟਰ ਬਾਰੇ?
ਹਾਂਜੀ।
ਅੱਛਾ, ਕੀ ਖਾਂਦਾ ਇਹ?
ਕੁਛ ਨਹੀਂ।
ਕੁਛ ਨਹੀਂ ਖਾਂਦਾ ਗਾ। ਅੱਛਾ, ਹੋਰ ਕੋਈ ਕੰਮ ਕਰਦਾ ਗਾ?
ਹਾਂਜੀ।
ਕੀ ਕਰਦਾ ਗਾ?
ਜੇ ਟਰਾਲੀ ਲੋਡ ਕਰਦਾ।
ਟਰਾਲੀ ਖਿੱਚਦਾ ਹੈ, ਟਰਾਲੀ ਖਿੱਚਦਾ ਹੈ। ਚੱਲ ਠੀਕ ਆ, ਇੰਨੀ ਕੁ ਵੀਡੀਓ ਵਾਧੂ ਆ। ਚੰਗਾ, ਧੰਨਵਾਦ।